ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਆ ਚੈੱਕ ਕਰੋ ਜੀ ਇੱਕ ਸੌ ਸਤਾਸੀ ਕਣਕ ਦਾ ਸਿੱਟਾ, ਲਗਭਗ ਤੇ ਤੀਹ ਇਕੱਤੀ ਕੁੰਡੀਆਂ ਲੱਗੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਲੰਮੇ ਸਿੱਟੇ ਨੇ। ਆ ਵੇਖ ਸਕਦੇ ਹੋ, ਇਹ ਡੀ ਬੀ ਡਬਲੂ ਇੱਕ ਸੌ ਸਤਾਸੀ ਕਣਕ ਹੈ ਤੇ ਸਾਨੂੰ ਐਰਕੀ ਛੇਵਾਂ ਸਾਲ ਹੈ ਇਸੇ ਬੀਜ ਦੀ ਵੈਰਾਈਟੀ ਨੂੰ ਬਿਜਾਈ ਕਰਦੇ ਆ ਤੇ ਦਸ ਏਕੜ ਦੀ ਜਗ੍ਹਾ ਦੇ ਵਿੱਚ ਲਗਾਇਆ ਹੈ। ਤੇ ਮੈਂ ਪਹਿਲਾਂ ਕਾਫੀ ਵੀਡੀਓ ਸਾਂਝੀ ਕਰਦਾ ਕਰਦਾ ਇਸ ਅ, ਕਣਕ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ, ਇਹ ਕਣਕ ਲਗਭਗ ਵੀਹ ਕੁ ਦਿਨਾਂ ਤੱਕ ਪੱਕ ਜੇਗੀ। ਤਾਂ ਸਿੱਟੇ ਦੇ ਵਿੱਚ ਲਗਭਗ ਤੀਹ ਕੁੰਡੀਆਂ ਨੇ ਤੇ ਇੱਕ ਸੌ ਪੰਜ ਤੋਂ ਲੈ ਕੇ ਇੱਕ ਸੌ ਦਸ ਦਾਣੇ ਤੱਕ ਇਹ ਮਤਲਬ ਕੁੰਡੀ ਦੇ ਵਿੱਚ ਹੈਗੇ ਨੇ ਹਰ ਸਿੱਟੇ ਦੇ ਵਿੱਚ। ਤੇ ਇੱਕ ਕੁੰਡੀ ਦੇ ਵਿੱਚ ਕਈਆਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਛੇ ਦਾਣੇ ਨੇ ਤੇ ਕਈਆਂ ਦੇ ਵਿੱਚ ਪੰਜ ਤੇ ਕਈਆਂ ਦੇ ਵਿੱਚ ਚਾਰ ਦਾਣੇ ਵੀ ਹੈਗੇ ਨੇ। ਤੇ ਇਹ ਇੱਕ ਸੌ ਸਤਾਸੀ ਕਣਕ ਜੇ ਤੇ ਸਾਨੂੰ ਇਹਨੇ ਤੀਹ ਕੁਇੰਟਲ ਤੱਕ ਵੱਧ ਤੋਂ ਵੱਧ ਝਾੜ ਦਿੱਤਾ ਜੀ। ਤੇ ਇਸ ਵਾਰ ਸਮਾਂ ਵੀ ਕਣਕ ਦੇ ਬਹੁਤ ਅਨੁਕੂਲ ਵਾ। ਸੋ ਇਸ ਵਾਰ ਆਸ ਫਿਰ ਹੈਗੀ ਹੈ ਕਿ ਤੀਹ ਕੁਇੰਟਲ ਲਗਭਗ ਨਿਕਲੇਗਾ ਝਾੜ ਇਸ ਕਣਕ ਦਾ। ਤੇ ਪਿਛਲੇ ਸਾਲ ਇਹਦਾ ਸਾਢੇ ਪੰਜੀ ਛੱਬੀ ਕੁਇੰਟਲ ਝਾੜ ਵੱਧ ਤੋਂ ਵੱਧ ਨਿਕਲਿਆ ਸੀ। ਤੇ ਇਸ ਵਾਰ ਮੌਸਮ ਬਹੁਤ ਅਨੁਕੂਲ ਹੈ ਇਸ ਕ- ਕਣਕ ਵਾਸਤੇ, ਮਤਲਬ ਸਾਰੀ ਕਣਕ ਵਾਸਤੇ ਜਿੰਨੀਆਂ ਵੀ ਹੋਰ ਵੀ ਵੈਰਾਈਟੀਆਂ ਨੇ। ਸੋ ਤਿੰਨ ਤੋਂ ਚਾਰ ਕੁਇੰਟਲ ਇਸ ਵਾਰ ਆਸ ਵਾ ਕਿ ਝਾੜ ਵੱਧ ਨਿਕਲੇਗਾ। ਸੋ ਇਸ ਵਾਰ ਫਿਰ ਉਮੀਦ ਕੀਤੀ ਹੈ ਕਿ ਇਸ ਦਾ ਝਾੜ ਲਗਭਗ ਤੀਹ ਕੁਇੰਟਲ ਲਗਭਗ ਲਾਗੇ ਜਾਏਗਾ। ਤੇ ਇਹ ਕਣਕ ਹਰ ਸਾਲ ਆਪਾਂ ਹੈਪੀ ਸੀਡਰ ਦੇ ਨਾਲ ਬਿਜਾਈ ਕਰਦੇ ਹਾਂ ਤੇ ਚਾਲੀ ਕਿਲੋ ਬੀਜ ਤੇ ਪੈਂਹਠ ਕਿਲੋ ਡੀ ਏ ਪੀ ਮਤਲਬ ਬਿਜਾਈ ਅਹ, ਕੀਤੀ ਹੈ। ਅਹ ਜਦੋਂ ਇਹਨੂੰ ਬਿਜਾਈ ਕੀਤਾ ਸੀ ਤੇ ਸੱਤ ਨਵੰਬਰ ਨੂੰ ਇਹ ਕਣਕ ਬਿਜਾਈ ਕੀਤੀ ਸੀ। ਸੋ ਤੁਸੀਂ ਵੇਖ ਸਕਦੇ ਹੋ, ਲਗਭਗ ਪੰਦਰਾਂ ਵੀਹ ਦਿਨਾਂ ਤੱਕ ਇਹ ਪੱਕ ਜਾਂਦੀ ਕਣਕ। ਤੇ ਵਿੱਚ ਕਿਤੇ ਕਿਤੇ ਨਦੀਨ ਵੀ ਹੈਗਾ ਜੀ, ਜਿਹਨੂੰ ਗੁੱਲੀ ਡੰਡਾ ਕਹਿ ਦਿੰਦੇ ਆ। ਲਗਭਗ ਚਾਰ ਤੋਂ ਪੰਜ ਪਰਸੈਂਟ ਮੈਂ ਚਲੋ ਇਹ 'ਚ ਅ, ਖੇਤ ਦੇ ਵਿੱਚ ਨਦੀਨ ਵੀ ਹੈਗਾ ਵਾ, ਜਿਹੜਾ ਕਿ ਨਹੀਂ ਕੰਟਰੋਲ ਹੋਇਆ। ਆ ਤੁਸੀਂ ਆ ਸਿੱਟੇ ਵੇਖ ਸਕਦੇ ਹੋ ਕਿ ਬਹੁਤ ਲੰਮੇ ਸਿੱਟੇ ਨੂੰ ਆਏ ਨੇ। ਤੇ ਢਾਈ ਬੋਰੀਆਂ ਖੁਰਾਕ ਇਹਨੂੰ ਪਾਈ ਜੀ ਯੂਰੀਆ ਤੇ ਇੱਕ ਐਨ ਪੀ ਕੇ ਸਪਰੇਅ ਪਿਛਲੇ ਦੋ ਸਾਲਾਂ ਤੋਂ ਆਪਾਂ ਕਰਦੇ ਰਹੇ ਹਾਂ ਤੇ ਉਹਦਾ ਵੀ ਰਿਜ਼ਲਟ ਚੰਗਾ ਮਿਲਦਾ ਵਾ। ਤੇ ਹੋਰ ਜੇ ਗੱਲ ਕਰੀਏ ਤੇ ਆਂਦੇ ਨੇ ਇੱਕ ਸੌ ਸਤਾਸੀ ਜਿਹੜੀ ਕਣਕ ਆ ਉਹ ਡਿੱਗ ਪੈਂਦੀ ਹੈ ਤੇ ਤੁਸੀਂ ਆ ਵੇਖ ਸਕਦੇ ਹੋ ਕਿ ਇੱਕ ਬੂਟਾ ਵੀ ਇਸ ਕਣਕ ਦਾ ਥੱਲੇ ਨਹੀਂ ਡਿੱਗਾ। ਸੋ ਚਾਲੀ ਕਿਲੋ ਬੀਜ ਪਾਇਆ ਸੀ ਬੀਜਣ ਸਮੇਂ ਤੇ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ। ਸਾਨੂੰ ਛੇਵਾਂ ਸਾਲ ਵਾ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕਰਦੇ ਨੂੰ, ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਵਾ। ਤੇ ਹੋਰ ਸਾਡਾ ਝਾੜ ਵੀ ਦੂਜੀਆਂ ਵੈਰਾਈਟੀਆਂ ਦਾ ਵੀ ਚੌਵੀ ਪੰਜੀ ਕੁਇੰਟਲ ਨਿਕਲ ਆਉਂਦਾ ਵਾ। ਇੱਕ ਸੌ ਦੂਜੀ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਕਣਕ ਵੈਰਾਈਟੀਆਂ, ਉਹ ਵੀ ਦਸ ਦਸ ਏਕੜ ਦੇ ਵਿੱਚ ਲਗਾਈਆਂ ਨੇ। ਤੇ ਜਿਹੜਾ ਇਹ ਇੱਕ ਸੌ ਸਤਾਸੀ ਬੀਜ ਵਾ, ਇਹ ਸਾਨੂੰ ਅੱਜ ਇੱਕੀ ਛੇਵਾਂ ਸਾਲ ਲਗਾਤਾਰ ਹੋ ਗਿਆ ਵਾ ਇਸੇ ਵੈਰਾਈਟੀ ਨੂੰ ਬਿਜਾਈ ਕਰਦੇ ਹਾਂ। ਤਾਂ ਇਹਦੀ ਬਿਜਾਈ ਨਹੀਂ, ਵੀਡੀਓ ਨਹੀਂ ਸੀ ਸਾਂਝੀ ਕੀਤੀ, ਬਾਕੀਆਂ ਦੀ ਵੀਡੀਓ ਸਾਂਝੀ ਕਰਤੀਆਂ ਸੀ ਜਦੋਂ ਇਹ ਮਤਲਬ ਸੁਨਹਿਰੀ ਰੰਗ ਤੇ ਹੋਈਆਂ ਸੀ। ਤਾਂ ਤੁਸੀਂ ਵੇਖ ਸਕਦੇ ਹੋ ਤੇ ਬਹੁਤ ਸੋਹਣੀ ਕਣਕ ਇਸ ਵਾਰ ਇਹ ਫਿਰ ਖੜੀ ਏ ਤੇ ਨਾ ਇਹਨੂੰ ਕੋਈ ਅਜੇ ਤੱਕ ਬਿਮਾਰੀ ਆਉਂਦੀ ਏ ਤੇ ਨਾ ਹੀ ਸਾਡੇ ਖੇਤ ਦੇ ਵਿੱਚ ਆਈ ਏ, ਜਿਵੇਂ ਕਿ ਫੰਗੀਸਾਈਡ ਹੋ ਗਈ, ਜਿਹਨੂੰ ਕੋਈ ਪੀਲੀ ਕੁੰਗੀ ਕਹਿ ਦਿੰਦੇ ਨੇ, ਤੇ ਕੋਈ ਇਹਨੂੰ ਸਪਰੇਅ ਨਹੀਂ ਕੀਤੀ।
ਤੇ ਫਾਲਤੂ ਜਿਹੜੀਆਂ ਸਪਰੇਆਂ ਕਰਦੇ ਨੇ, ਕੋਈ ਸਪਰੇਅ ਨਹੀਂ ਕੀਤੀ। ਸਿਰਫ ਇੱਕੋ ਹੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜਿਹਨੂੰ ਕਹਿ ਦਿੰਦਾ, ਉਹ ਸਪਰੇਅ ਕੀਤੀ ਹੈ ਜਦੋਂ ਇਹ ਮਤਲਬ ਗੋਭ ਦੇ ਵਿੱਚ ਸੀ, ਕਣਕ ਨਾੜੀਆਂ ਦੇ ਵਿੱਚ ਸੀ। ਸੋ ਇੱਕ ਵੀਡੀਓ ਫੇਰ ਸਾਂਝੀ ਕਰਾਂਗੇ ਜਦੋਂ ਇਹ ਕਣਕ ਲਗਭਗ ਕਟਾਈ ਕਰਾਂਗੇ ਜਾਂ ਜਿੱਦਾਂ ਮਸ਼ੀਨ ਡਾਵਾਂਗੇ, ਫੇਰ ਵੀਡੀਓ ਤੁਹਾਨੂੰ ਸਾਂਝੀ ਕਰਾਂਗੇ ਤੇ ਤੁਹਾਨੂੰ ਲਾਈਵ ਦੱਸਾਂਗੇ ਇਹਦਾ ਕੀ ਝਾੜ ਨਿਕਲਦਾ ਵਾ। ਸੋ ਸਾਨੂੰ ਮੈਂ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਕਿ ਅੱਠ ਸੌ ਛੱਬੀ ਤੇ ਇੱਕ ਸੌ ਸਤਾਸੀ ਜਿਹੜੀ ਕਣਕ ਆ, ਜਿਹੜੀ ਇਹ ਵਾਲੀ ਸਾਨੂੰ ਉੱਨੀ ਇੱਕ ਦੇ ਫਰਕ ਨਾਲ ਜਾਪਦੀਆਂ ਨੇ। ਜਿਹੜੀ ਤਿੰਨ ਸੌ ਸਤਾਈ ਆਪਾਂ ਜਿਹੜੀ ਬਿਜਾਈ ਕੀਤੀ, ਉਹ ਥੋੜ੍ਹੀ ਜਿਹੀ ਇਹ ਤੋਂ ਘੱਟ ਜਾਪਦੀ ਹੈ, ਚੰਗੀ ਹੈ, ਪਰ ਇਹਨਾਂ ਦੇ ਮੁਕਾਬਲੇ ਥੋੜ੍ਹੀ ਜਿਹੀ ਘੱਟ ਵਾ। ਸੋ ਇਸ ਵਕਤ ਸਾਨੂੰ ਜੇ ਆਪਾਂ ਜੇ ਨਿਰਣੇ ਕਰਨਾ ਕਿ ਜਿਹੜੀ ਇੱਕ ਸੌ ਸਤਾਸੀ ਕਣਕ ਉਹ ਸਭ ਤੋਂ ਟੋਪ ਤੇ ਜਾ ਰਹੀ ਹੈ। ਸੋ ਇਹਦਾ ਝਾੜ ਵੀ ਤੁਹਾਨੂੰ ਪਤਾ ਕਿ ਇਹ ਵੱਧ ਹੀ ਰਹਿੰਦਾ ਵਾ। ਤੇ ਜਦੋਂ ਟਰਾਇਲ ਹੋਏ ਯੂਨੀਵਰਸਿਟੀ, ਜਦੋਂ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਜਦੋਂ ਟਰਾਇਲ ਪਾਸ ਕੀਤੇ ਸੀ, ਇਹਨੇ ਮਤਲਬ ਹੋਏ ਸੀ, ਟਰਾਇਲਾਂ ਦੇ ਵਿੱਚ ਅਠੱਤੀ ਤੋਂ ਚਾਲੀ ਕੁਇੰਟਲ ਇੱਕ ਸੌ ਸਤਾਸੀ ਕਣਕ ਦਾ ਝਾੜ ਨਿਕਲਿਆ ਸੀ, ਜਿਹੜੇ ਗੁਰਦਾਸਪੁਰ ਦੇ ਯੂਨੀਵਰਸਿਟੀ ਨੇ ਟਰਾਇਲ ਕੀਤੇ ਸੀ। ਸੋ ਉਦੋਂ ਤੋਂ ਆਪਾਂ ਇਹਨੂੰ ਬਿਜਾਈ ਕਰ ਰਹੇ ਹਾਂ, ਪਰ ਸਾਡੇ ਪ੍ਰੈਕਟੀਕਲੀ ਇਹਨੇ ਸਾਡੀਆਂ ਪੈਲੀਆਂ ਦੇ ਵਿੱਚ ਇਹਨੇ ਵੱਧ ਤੋਂ ਵੱਧ ਤੀਹ ਕੁਇੰਟਲ ਝਾੜ ਦਿੱਤਾ ਵਾ ਤੇ ਸਾਡੇ ਖੇਤਾਂ ਦਾ ਅਜੇ ਤੱਕ ਇਹ ਪੰਜੀ ਕੁਇੰਟਲ, ਚੌਵੀ ਕੁਇੰਟਲ ਤੋਂ ਥੱਲੇ ਨਹੀਂ ਡਿੱਗੀ, ਭਾਵੇਂ ਕਿਹੋ ਜਿਹਾ ਮਰਜ਼ੀ ਮੌਸਮ ਹੋਵੇ। ਤੇ ਹੋਰ ਖਾਸ ਗੱਲ ਤੇ ਸਾਡੀਆਂ ਖੇਤਾਂ ਵਿੱਚ ਇਹ ਨਹੀਂ ਅਜੇ ਤੱਕ ਕਹਿੰਦੇ ਕਿ ਡਿੱਗਦੀ ਹੈ ਤੇ ਇੱਕ ਸੌ ਸਤਾਸੀ ਕਣਕ ਪੱਤੇ ਦੇ ਪਾੜੇ ਹੁੰਦੇ ਨੇ, ਡਿੱਗ ਪੈਂਦੀ ਹੈ, ਪਰ ਇਹ ਨਹੀਂ ਸਾਡੇ ਖੇਤਾਂ 'ਚ ਤੱਕ ਡਿੱਗੀ। ਤੇ ਕਿਉਂਕਿ ਆਪਾਂ ਬੀਜ ਵੀ ਲਗਭਗ ਅਠੱਤੀ ਤੋਂ ਚਾਲੀ ਕਿਲੋ ਪਾਉਂਦੇ ਹਾਂ ਤੇ ਹੈਪੀ ਸੀਡਰ ਦੇ ਨਾਲ ਬਿਜਾਈ ਕਰਦੇ ਹਾਂ, ਤੇ ਉਹਦਾ ਜਿਹੜਾ ਫਾਲਾ ਹੁੰਦਾ, ਫਾਲੇ ਤੋਂ ਫਾਲਿਆ ਉਹ ਥੋੜ੍ਹਾ ਜਿਹਾ ਗੈਪ 'ਤੇ ਹੁੰਦਾ, ਜਿਹਦੇ ਕਰਕੇ ਕਣਕ ਦੇ ਵਿੱਚ ਹਵਾ ਫਿਰਦੀ ਰਹਿੰਦੀ ਫਾਲਿਆਂ ਵਿੱਚ, ਸੋ ਡਿੱਗਣ ਦੀ ਦਿੱਕਤ ਘੱਟ ਹੀ ਆਉਂਦੀ। ਸੋ ਤੁਸੀਂ ਵੇਖ ਸਕਦੇ ਹੋ ਤੇ ਇਹਨੂੰ ਤਿੰਨ ਪਾਣੀ ਲਾਏ ਨੇ ਅਜੇ ਤੱਕ। ਅੱਜ ਕੱਲ੍ਹ ਕਾਫੀ ਰੌਲਾ ਚੱਲਦਾ ਕਿ ਕਣਕ ਨੂੰ ਪਾਣੀ ਲਾਓ ਤਾਂ ਝਾੜ ਵੱਧ ਜਾਏਗਾ ਜਾਂ ਨਾ ਲਾਓਗੇ ਤਾਂ ਘੱਟ ਜਾਏਗਾ। ਤੋ ਇਹ ਤੁਹਾਡੀ ਜ਼ਮੀਨ ਦੇ ਹਿਸਾਬ ਦੇ ਨਾਲ ਹੁੰਦਾ ਵਾ ਕਿ ਪਾਣੀ ਜਦੋਂ ਜ਼ਮੀਨ ਮੰਗੇ ਉਦੋਂ ਹੀ ਲਾਉਣਾ ਚਾਹੀਦਾ ਵਾ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ ਤੇ ਇੱਕ ਇਹ ਵੀਡੀਓ ਦੀ ਫੇਰ ਸਾਂਝੀ ਕਰਾਂਗੇ, ਤੁਹਾਨੂੰ ਲਾਈਵ ਦੱਸਾਂਗੇ ਤੇ ਕੀ ਝਾੜ ਨਿਕਲਦਾ ਵਾ। ਤੇ ਮੈਂ ਇਹਦੀਆਂ ਇਹ ਦਾਣੇ ਵੀ ਗਿਣਤੀ ਕੀਤੇ ਨੇ ਤੇ ਇੱਕ ਸੌ ਪੰਜ ਤੋਂ ਇੱਕ ਸੌ ਦਸ ਦਾਣੇ ਨੇ ਇੱਕ ਸਿੱਟੇ ਦੇ ਵਿੱਚ, ਤੇ ਜਿਨ੍ਹਾਂ ਵਿੱਚ ਕੁੰਡੀਆਂ ਮਤਲਬ ਆਹ ਜਿਹੜੀਆਂ ਮੱਖੀਆਂ ਕਹਿ ਦਿੰਦੇ, ਜਿਨ੍ਹਾਂ ਦੇ ਵਿੱਚ ਘੱਟ ਨੇ ਉਹਨਾਂ 'ਚ ਦਾਣੇ ਵੱਧ ਨੇ, ਤੇ ਜਿਹਨੂੰ ਮੱਖੀਆਂ ਵੱਧ ਲੱਗੀਆਂ ਤੇ ਉਹਦੇ ਵਿੱਚ ਸਿੱਟੇ ਦਾਣੇ ਇੱਕ ਮੱਖੀ ਦੇ ਵਿੱਚ ਚਾਰ ਤੋਂ ਪੰਜ ਨੇ, ਕਈਆਂ ਦੇ ਵਿੱਚ ਛੇ ਦਾਣੇ ਵੀ ਹੈਗੇ ਨੇ ਤੇ ਕਈਆਂ ਦੇ ਵਿੱਚ ਤਿੰਨ ਦਾਣੇ ਵੀ ਹੈਗੇ ਨੇ। ਸੋ ਮੈਂ ਇੱਕ ਸ਼ੋਰਟ ਵੀਡੀਓ ਸਾਂਝੀ ਕੀਤੀ ਤੇ ਦਾਣੇ ਗਿਣਤੀ ਮਤਲਬ ਕਰਦਿਆਂ ਦੀ ਇੱਕ ਸੌ ਪੰਜ ਤੋਂ ਇੱਕ ਸੌ ਪੰਜ ਦਾਣੇ ਹੋਏ ਨੇ ਤੇ ਕਈਆਂ ਦੇ ਵਿੱਚ ਇੱਕ ਦਸ ਦਾਣੇ ਨੇ, ਤੇ ਨੱਬੇ ਦਾਣਿਆਂ ਤੋਂ ਘੱਟ ਕੇ ਇਹ ਇੱਕ ਇੱਕ ਸਿੱਟੇ ਦੇ ਵਿੱਚ ਮੇਰੇ ਹਿਸਾਬ ਨਾਲ ਇਹਦੇ ਵਿੱਚ ਦਾਣੇ ਨਹੀਂ ਹੈਗੇ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਵੇਖਣ ਦੇ ਲਈ।